ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਜੇ ਕਿਸੇ ਨੇ ਚੁਣੌਤੀ ਦਿੱਤੀ ਹੈ ਤੇ ਉਹ ਬਾਦਲ ਪਰਿਵਾਰ ਨੇ ਦਿੱਤੀ ਹੈ ਜਥੇਦਾਰਾਂ ਨੂੰ। ਉਹੀ ਹਰਪ੍ਰੀਤ ਸਿੰਘ ਹੈ ਜਿਹਨੂੰ ਤੁਸੀਂ PhD ਕਹਿ ਕੇ ਲਾਹਿਆ, ਉਹੀ ਹਰਪ੍ਰੀਤ ਸਿੰਘ ਹੈ ਜਿਹਨੂੰ ਤੁਸੀਂ ਜਲੀਲ ਕਰਕੇ ਲਾਹਿਆ ਤੇ ਆਪਣੇ ਪਿਆਦਿਆਂ ਤੋਂ ਉਹਦੀ ਬੇਇੱਜ਼ਤੀ ਕਰਾਈ, ਉਹਦੀਆਂ ਧੀਆਂ ਤੱਕ ਨੌਲ ਕੇ ਰੱਖ ਦਿੱਤੀਆਂ। ਉਹੀ ਹਰਪ੍ਰੀਤ ਸਿੰਘ ਹੈ ਜਿਹਦੀ ਅੱਜ ਤੁਸੀਂ ਵੀਡੀਓ ਵਿਖਾ ਰਹੇ ਹੋ। ਤੁਹਾਡਾ ਕੋਈ ਸਟੈਂਡ ਹੈ? ਤੇ ਅੱਜ ਗੜਗੱਜ ਸਾਹਿਬ ਕਹਿ ਰਹੇ ਨੇ ਕਿ ਸਰਕਾਰ ਨੂੰ ਜਾਗਤ ਜੋਤ ਐਕਟ ਜਿਹੜਾ ਹੈ ਉਹ ਸਖਤ ਬਣਾਉਣਾ ਚਾਹੀਦਾ ਹੈ, ਜਿਹਦੀ ਮੰਗ ਅਸੀਂ ਪਿਛਲੇ 10 ਸਾਲਾਂ ਤੋਂ ਕਰ ਰਹੇ ਹਾਂ। 10 ਸਾਲ ਹੋ ਗਏ ਸਾਨੂੰ ਉੱਤੇ ਗੱਲ ਕਰਦਿਆਂ ਨੂੰ, ਤੇ ਅੱਜ ਤੁਸੀਂ ਸਰਕਾਰ ਨੂੰ ਕਹਿ ਰਹੇ ਹੋ। ਹੁਣ ਇੱਥੇ ਜੇ ਗੜਗੱਜ ਸਾਹਿਬ ਇਹ ਗੱਲ ਕਹਿ ਸਕਦੇ ਕਿ ਸਰਕਾਰ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਰੋਕਣ ਲਈ ਐਕਟ ਸਖਤ ਕਰੇ, ਤੇ ਫਿਰ ਇਹ ਵੀ ਕਵੇ ਨਾ, ਬੇਅਦਬੀ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ 'ਚ ਹੋਵੇ, ਭਾਵੇਂ ਪ੍ਰਧਾਨ ਵੀ ਕਿਉਂ ਨਾ ਹੋਵੇ, ਉਹਦੇ ਤੇ ਕਾਰਵਾਈ ਕਰਨੀ ਵੀ ਬਣਦੀ ਹੈ। ਇਹ ਨਹੀਂ ਕਿ ਤੁਸੀਂ ਕਰੋ ਤੇ ਮਰਯਾਦਾ, ਦੂਜੇ ਕਰਨ ਤਾਂ ਬੇਅਦਬੀ। ਇਹ ਕਿੱਥੋਂ ਦੇ ਕਾਨੂੰਨ ਨੇ? ਇਸ ਲਈ ਇਹ ਤੁਹਾਨੂੰ ਇਹ ਸੋਚਣਾ ਹੋਊ ਕਿ ਅੱਜ ਅਕਾਲ ਤਖਤ ਸਾਹਿਬ ਆਦੇਸ਼ ਜਾਰੀ ਕਰੇ, ਪੰਜਾਬ ਸਰਕਾਰ ਤੁਰੰਤ ਜਾਗਤ ਜੋਤ ਐਕਟ ਵਿੱਚ ਸੋਧ ਕਰਕੇ ਵੱਖਰਾ ਕਮਿਸ਼ਨ ਸਥਾਪਿਤ ਕਰੇ, ਤਾਂ ਕਿ ਅੱਗੇ ਵਾਸਤੇ ਨਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ, ਨਾ ਛੇੜਛਾੜ ਹੋਵੇ ਤੇ ਨਾ ਹੀ ਸਤਿਗੁਰਾਂ ਦੀ ਆਇਡੈਂਟੀਟੀ ਤੇ ਅਟੈਕ ਹੋਵੇ। ਇਹ ਅੱਜ ਸਰਕਾਰ ਮੰਨੇ ਤੇ ਅਕਾਲ ਤਖਤ ਸਾਹਿਬ ਆਦੇਸ਼ ਕਰੇ, ਤੇ ਅਕਾਲ ਤਖਤ ਸਾਹਿਬ ਨੂੰ ਇਹ ਵੀ ਕਵਾਂਗੇ, ਇਹ ਵੀ ਆਦੇਸ਼ ਜਾਰੀ ਕਰੋ। 328 ਪਾਵਨ ਸਰੂਪਾਂ ਬਾਬਤ ਅੱਜ ਸਿੱਟ ਬਣੀ ਹੈ, ਕਾਨੂੰਨੀ ਕਾਰਵਾਈ ਹੋ ਰਹੀ ਹੈ, ਉਹ ਸਰਕਾਰੀ ਦਖਲ ਨਹੀਂ, ਨਾ ਉਹ ਵੋਟ ਤੇ ਨੋਟ ਦੀ ਨੀਤੀ ਹੈ। ਬਿਲਕੁਲ ਸਾਫ਼ ਦਿਲ ਨਾਲ ਉੱਥੇ ਸਹਿਯੋਗ ਕਰੋ ਤਾਂ ਕਿ ਮੁਲਜ਼ਮਾਂ ਨੂੰ ਸਜ਼ਾ ਦਿੱਤੀ ਜਾ ਸਕੇ, ਦੋਸ਼ੀ ਕਟਹਿਰੇ 'ਚ ਖੜੇ ਕੀਤੇ ਜਾ ਸਕਣ, ਪੁਖਤਾ ਪ੍ਰਬੰਧ ਕੀਤੇ ਜਾ ਸਕਣ। ਅੱਗੇ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਇੰਜ ਨਾ ਹੋਵੇ ਜੋ ਕੁਝ ਵਾਪਰਿਆ ਹੈ। ਤੇ ਰਹੀ ਗੱਲ ਕੋਹਲੀ ਸਾਹਿਬ ਦੀ, ਹੁਣ ਉਹ ਕਿੱਥੋਂ ਆਏ ਤੇ ਕਿਵੇਂ ਆਏ ਤੇ ਕਿੰਨੀ ਵਾਰੀ ਉਹਨਾਂ ਨੂੰ ਰੋਕਿਆ, ਤੇ ਇੱਕ ਬੰਨੇ SGPC ਕਹਿ ਰਹੀ ਕੱਢ ਦਿੱਤਾ ਤੇ ਦੂਜੇ ਬੰਨੇ ਉਹਨਾਂ ਦੇ ਵਕੀਲ ਉੱਥੇ ਪਿਆਦੇ ਬਣ ਕੇ ਨਾਲ ਖੜੇ ਹੋਣ ਉਹਨਾਂ ਦੇ ਹੱਕ ਦੇ ਵਿੱਚ। ਇਹ ਫਿਰ ਕਿੱਥੋਂ ਦੀ ਦਿਆਨਤਦਾਰੀ ਹੈ? ਏ ਟੀਮ ਦੇ ਖਿਲਾਫ ਬੀ ਟੀਮ ਖੜੀ ਅਦਾਲਤ ਵਿੱਚ, ਉਹੀ ਟੀਮ ਏ ਵਾਲੀ ਜਿਹੜੀ ਹੈ ਬੀ ਦੇ ਹੱਕ 'ਚ ਖੜੀ ਹੈ ਅਦਾਲਤ ਵਿੱਚ। ਤੁਸੀਂ ਕਿੱਥੇ ਕਿੱਥੇ ਜਵਾਬ ਦਿਓਗੇ? ਇਸ ਲਈ ਸਭ ਕੁਝ ਇੱਕ ਪਰਿਵਾਰ ਨੂੰ ਪੰਥ ਨਾ ਬਣਾਓ। ਕੱਲਾ ਬੰਦਾ ਤੇ ਕੱਲਾ ਪਰਿਵਾਰ ਪੰਥ ਨਹੀਂ, ਸਾਰੇ ਸਿੱਖ ਤੇ ਸਾਰੇ ਪਰਿਵਾਰ ਹੀ ਪੰਥ ਬਣਿਆ ਕਰਦੇ ਆ।
ਉਹ ਪੰਥ ਨਹੀਂ ਜਿਹੜਾ ਬਾਦਲ ਪਿੰਡ ਤੋਂ ਸਰਟੀਫਿਕੇਟ ਲੈ ਕੇ ਆਉਂਦਾ। ਪੰਥ ਉਹੀ ਹੈ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਹੋਂਦ, ਸਿੱਖ ਰਹਿਤ ਮਰਯਾਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, 10 ਗੁਰੂ ਸਾਹਿਬਾਨ, ਖੰਡੇ ਕੀ ਪੌਲ ਤੇ ਗੁਰੂ ਸ਼ਬਦ ਦੀ ਰੋਸ਼ਨੀ 'ਚ ਜ਼ਿੰਦਗੀ ਜਿਉਂਦਾ ਹੈ, ਉਹਨੂੰ ਪੰਥ ਆਖਦੇ ਆ। ਰਹੀ ਤੁਹਾਡੀ ਗੱਲ ਵੀ ਵਾਰ-ਵਾਰ ਤੁਸੀਂ ਬੜਾ ਰੌਲਾ ਕਾਵਾਂ ਰੌਲੀ ਪਾਈ ਹੋਈ, ਦਖਲ ਅੰਦਾਜ਼ੀ, ਦਖਲ ਅੰਦਾਜ਼ੀ। ਆਹ ਦੇਖੋ ਤੁਸੀਂ, ਆਹ FIR ਹੈ ਜਿਹੜੀ, ਇਹ 2010 ਦੀ 29 ਨੰਬਰ ਦੀ ਹੈ। ਇਹ ਜਦੋਂ ਤਖਤ ਸਾਹਿਬ ਆ, ਸ਼੍ਰੋਮਣੀ ਕਮੇਟੀ ਤੇ ਤਖਤ ਸਾਹਿਬਾਨ ਵੱਲੋਂ ਕਰਾਈ ਜਾਂਦੀ ਹੈ ਤੇ ਉਦੋਂ ਇਹ ਸਰਕਾਰੀ ਦਖਲ ਨਹੀਂ ਸੀ? ਫਿਰ ਆ ਵੀ ਜਿਹੜੀਆਂ FIRਆਂ ਨੇ ਮੇਰੇ ਕੋਲੇ, ਇਹ ਸ਼੍ਰੋਮਣੀ ਕਮੇਟੀ ਨੇ ਕਰਾਈਆਂ ਹੋਈਆਂ ਨੇ। ਕੀ ਇਹ ਦਖਲ ਅੰਦਾਜ਼ੀ ਸੀ ਕਿ ਕਾਨੂੰਨੀ ਕਾਰਵਾਈ ਸੀ? ਫਿਰ ਇਹ ਤੁਸੀਂ ਗੁਰਦੁਆਰਾ ਆ ਜਿਹੜਾ ਐਕਟ ਦਾ ਵਾਰ-ਵਾਰ ਮੈਨੂੰ ਹਵਾਲਾ ਦੇ ਰਹੇ ਹੋ, ਕਹੋ ਇਹ ਸਰਕਾਰ ਦਾ ਦਖਲ ਹੈ, ਕਿਉਂਕਿ ਸਰਕਾਰ ਨੇ ਐਕਟ ਪਾਸ ਕੀਤਾ ਹੈ, ਅਕਾਲ ਤਖਤ ਨੇ ਨਹੀਂ। ਜਾਗਤ ਜੋਤ ਐਕਟ ਸਰਕਾਰ ਨੇ ਬਣਾਇਆ ਹੈ, ਅਕਾਲ ਤਖਤ ਸਾਹਿਬ ਨੇ ਨਹੀਂ। ਫਿਰ ਮੰਨੋ ਇਸ ਨੂੰ ਕਿ ਇਹ ਵੀ ਸਰਕਾਰੀ ਹੈ, ਤੁਸੀਂ ਸਰਕਾਰੀ ਬੰਦੇ ਹੋ, ਤੁਸੀਂ ਲੋਕਾਂ ਨੇ ਸਰਕਾਰੀ ਦਖਲ ਦਿੱਤਾ ਹੈ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚ। ਜੇ ਦਖਲ ਸਰਕਾਰੀ ਨਹੀਂ ਤੇ ਫਿਰ ਇਹ ਐਕਟ ਨੂੰ ਕਿਉਂ ਮੰਨ ਰਹੇ? ਇਸ ਐਕਟ ਦੇ ਆਧਾਰ ਤੇ ਤੁਸੀਂ ਸਰਕਾਰ ਤੋਂ ਵੋਟਾਂ ਬਣਾਉਂਦੇ ਹੋ, ਫਿਰ ਤੁਸੀਂ ਇਲੈਕਸ਼ਨ ਲੜ ਕੇ ਮੈਂਬਰ ਸਰਕਾਰ ਵੱਲੋਂ ਬਣਦੇ ਹੋ, ਤੇ ਸਰਕਾਰ ਵੱਲੋਂ ਬਣਾਏ ਹੋਏ ਮੈਂਬਰ ਅਕਾਲ ਤਖਤ ਦਾ ਜਥੇਦਾਰ ਕਿਵੇਂ ਲਾ ਸਕਦੇ ਆ? ਉਹ ਤਾਂ ਆਜ਼ਾਦ ਹਸਤੀ ਹੋਣੀ ਚਾਹੀਦੀ ਹੈ। ਕਿੱਥੇ ਕਿੱਥੇ ਤੁਸੀਂ ਇਹ ਜਵਾਬ ਦਿਓਗੇ ਸਾਰੇ? ਫਿਰ ਇੰਨੀਆਂ ਗੱਲਾਂ, ਇੰਨਾ ਝੂਠ, ਮੈਂ ਨਾ ਮਾਨੂ ਵਾਲੀ ਤੁਸੀਂ ਰੱਟ ਲਾਈ ਹੋਈ ਆ। ਅਦਾਲਤ ਨੇ ਅੱਜ FIR ਕੀਤੀ ਹੈ, ਅੱਜ ਰਿਮਾਂਡ ਮੰਗਿਆ ਹੈ, ਕੱਲ੍ਹ ਨੂੰ ਜ਼ਮਾਨਤ ਦਿੰਦੀ ਹੈ, ਪਰਸੋਂ ਨੂੰ ਕੁਝ ਹੋਰ ਹੁੰਦਾ ਹੈ। ਅਦਾਲਤ ਦਾ ਫੈਸਲਾ ਹੈ, ਇਹਦੇ ਵਿੱਚ ਲੜਨ ਵਾਲੀ ਕਿਹੜੀ ਗੱਲ? ਇਸ ਲਈ ਕਿਸੇ ਸਰਕਾਰ ਨੇ ਕਿਸੇ ਤੇ ਕੁਝ ਨਹੀਂ ਕੀਤਾ। ਇਹ ਕਾਨੂੰਨੀ ਕਾਰਵਾਈ ਨੂੰ ਸਰਕਾਰੀ ਤੇ ਵਿਰੋਧੀ ਕਾਰਵਾਈ ਨਾ ਬਣਾਇਆ ਜਾਏ। ਇਹ ਲੜਾਈ ਬਾਦਲ ਬਨਾਮ ਭਗਵੰਤ ਮਾਨ ਨਹੀਂ ਆ, ਇਹ ਲੜਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਨਾਮ 328 ਪਾਵਨ ਸਰੂਪ ਮੁਲਜ਼ਮਾਂ ਖਿਲਾਫ ਹੈ ਜੀ।